ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋ ਤਿੰਨ ਦਿਨ ਪਹਿਲਾਂ ਆਪਾਂ ਮੀਂਹ ਦੀ ਵੀਡੀਓ ਪਾਈ ਸੀਗੀ ਤੇ ਹੈਗਾ ਲਾਂਭਾ ਵੀ ਦਿੱਤਾ ਸੀਗਾ ਵੀ ਰੁੜ ਕੇ ਮੀਂਹ ਨਹੀਂ ਪੈਂਦਾ, ਆਲੇ ਦੁਆਲੇ ਪਿੰਡਾਂ 'ਚ ਪਈ ਜਾਂਦਾ ਆ। ਸੋ ਅੱਜ ਮਹਾਰਾਜ ਨੇ ਬੜੀ ਕਿਰਪਾ ਕਿਰਪਾ ਕੀਤੀ ਆ। ਸਵੇਰੇ ਕਿਣਮਣ ਜਿਹੀ ਹੋਈ ਸੀ, ਉਦੋਂ ਵੀਡੀਓ ਬਣਾਉਣ ਲੱਗੇ ਤਾਂ ਉਦੋਂ ਹੀ ਵੀਡੀਓ ਬਣਾਉਂਦੇ ਬਣਾਉਂਦੇ ਵਿੱਚ ਹੀ ਜਿਹੜਾ ਆ ਮੀਂਹ ਰੁਕ ਗਿਆ ਸੀਗਾ। ਤੇ ਹੁਣ ਤਾਂ ਵਧੀਆ ਮੀਂਹ ਪੈ ਰਿਹਾ ਹੈਗਾ ਆ ਤੇ ਜ਼ਰੂਰ ਹੁਣ ਤੁਹਾਨੂੰ ਦਰਸ਼ਨ ਕਰਾਉਣੇ ਆ ਮੀਂਹ ਦੇ ਵੀ। ਆਹ ਦੇਖੋ ਜੀ, ਹੁਣ ਮੀਂਹ ਪੈਂਦਾ ਪਿਆ, ਚੰਗਾ ਛਰਾਟਾ ਪੈ ਗਿਆ। ਮੈਂ ਕਿਹਾ ਆਪਾਂ ਲਾਂਭਾ ਦਿੱਤਾ ਸੀਗਾ ਵੀ ਰੁੜ ਕੇ ਮੀਂਹ ਪੈਂਦਾ ਨਹੀਂ, ਹੋਰ ਆਲੇ ਦੁਆਲੇ ਸਾਰੇ ਪਈ ਜਾਂਦਾ ਆ। ਆਹ ਸਾਡੀ ਸੜਕ ਵੀ ਧੋ ਹੋ ਗਈ ਹੁਣ ਤਾਂ। ਸੜਕ ਪਰ ਹੈਗੀ ਕੱਚੀ ਹੈ ਤਾਂ ਉੱਦਾਂ ਹੀ ਮੋਟਰਸਾਈਕਲ ਹਜੇ ਵੀ ਖੁੱਭ ਜਾਂਦੇ ਆ ਵਿੱਚ। ਆਹ ਦੇਖੋ, ਡੇਢ ਦੋ ਮਹੀਨੇ ਹੋ ਗਏ ਸੜਕ ਬਣੀ ਨੂੰ, ਹੈਗੀ ਕੱਚੀ ਹੈ ਹਜੇ ਤੱਕ। ਕਹਿੰਦੇ ਜੀ ਮਾਲ ਹਜੇ ਪਾਉਣਾ ਹੈ, ਪਤਾ ਨਹੀਂ ਕਦੋਂ ਪਾਉਣਾ। ਚਲੋ ਮੀਂਹ ਤਾਂ ਆਇਆ, ਕਿਉਂਕਿ ਗਰਮੀ ਬੜੀ ਸੀ, ਤਿੰਨ ਚਾਰ ਦਿਨ ਹੋ ਗਏ ਲਗਾਤਾਰ, ਤੇ ਹੁਣ ਤਾਂ ਨਾਲੇ ਵਗਦੇ ਪਏ ਆ। ਦੇਖੋ ਤਾਂ ਮੀਂਹ ਵੀ ਬੜਾ ਜ਼ਰੂਰੀ ਆ, ਜਿੱਥੇ ਫਸਲਾਂ ਲਈ ਆ ਉੱਥੇ ਕਿਸਾਨਾਂ ਦੀ ਤੇ ਸਾਰਿਆਂ ਦੀ ਜੀਵਾਂ ਦੀ ਜਿਹੜੀ ਲੋੜ ਹੁੰਦੀ ਆ, ਕਿਉਂਕਿ ਜਿਹੜੀ ਗਰਮੀ ਇਸ ਵਾਰ ਪਈ ਸੀਗੀ ਬੜਾ ਔਖਾ ਸੀਗਾ। ਤੇ ਆਹ ਦੇਖੋ ਫੁੱਲ ਬੂਟੇ ਵੀ ਐਨ ਚਮਕ ਗਏ ਹੁਣ ਤਾਂ। ਤੇ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਆ ਵੀ ਜਿਹੜਾ ਮੀਂਹ ਰੁੜ ਕੇ ਵੀ ਪਿਆ ਆ। ਆਲੇ ਦੁਆਲੇ ਪਿੰਡਾਂ ਵਿੱਚ ਸਾਰੇ ਜਿੱਦਾਂ ਪਾਸਲਾ ਆ, ਬਾਂਸੀਆਂ ਵਗੈਰਾ ਸਾਰੇ ਜਿਹੜਾ ਆ, ਬਡਾਲਾ ਆ, ਅੱਜ ਤਾਂ ਮੀਂਹ ਚੰਗਾ ਵਰਿਆ ਸਾਰਿਆਂ ਵਿੱਚ ਹੀ। ਤੇ ਆਹ ਨਾਲੇ ਵਗਦੇ ਪਏ ਆ। ਸੋ ਇਸੇ ਤਰ੍ਹਾਂ ਕਹਿੰਦੇ ਵੀ ਸਾਉਣ ਦੀ ਸਾਉਣ ਦਾ ਮਹੀਨਾ ਚੱਲਦਾ ਪਿਆ ਆ। ਸਾਉਣ ਦੇ ਬਰਸਾਤ ਹੁੰਦੇ ਰਹੇ, ਮੀਂਹ ਪੈਂਦੀ ਰਹੇ, ਫੇਰ ਹੀ ਵਧੀਆ ਲੱਗਦਾ। ਸੋ ਸਾਉਣ ਜਿਹੜਾ ਮੀਂਹ ਦੇ ਨਾਲ ਹੀ ਚੰਗਾ ਲੱਗਦਾ ਆ ਤੇ ਅੱਜ ਹੁਣ ਮੀਂਹ ਪੈ ਗਿਆ ਆ। ਸਾਡੇ ਮਗਰ ਜੋਗਾ ਮੈਮੀ ਵੀ ਬੈਠਾ ਆ। ਜੋਗਾ ਸਿੰਘ, ਕਿੱਦਾਂ ਫੇਰ ਹਾਲ ਚਾਲ ਅੱਜ?
ਬਹੁਤ ਵਧੀਆ ਭਾਜੀ, ਨਜ਼ਾਰੇ ਆ ਗਏ, ਮੀਂਹ ਬਹੁਤ ਵਧੀਆ ਪੈ ਗਿਆ ਜੀ।
ਪੈ ਗਿਆ ਮੀਂਹ ਅੱਜ ਤਾਂ?
ਗਰਮੀ ਗਰਮੀਆਂ ਚੱਕ ਹੋ ਗਈ।
ਤੇਰੇ ਪਿੰਡ ਪਿਆ ਕਿ ਨਹੀਂ ਪਿਆ ਹਜੇ?
ਹੂੰ, ਪੁੱਛ ਕੇ ਹਟਿਆ, ਕਹਿੰਦੇ ਨਹੀਂ ਪੈਂਦਾ ਨਹੀਂ।
ਚੱਲ ਤੇ
ਹਾਂ, ਅੱਜ ਤੁਹਾਡੇ ਵੱਲ ਪੈ ਗਿਆ, ਅੱਜ ਅਸੀਂ ਰਹਿ ਗਏ ਭਾਜੀ।
ਆ ਕੋਈ ਨਹੀਂ, ਰੁੜ ਕੇ ਤੇਰੇ ਨਾਲ ਹੀ ਭੇਜ ਦੇਣਾ ਅੱਜ।
ਚਲੋ।
ਤੇ ਚਲੋ ਬਹੁਤ ਬਹੁਤ ਚੰਗੀ ਗੱਲ ਹੈ ਵੀ ਮੀਂਹ ਪੈ ਗਿਆ ਆ ਤੇ ਮਹਾਰਾਜ ਸਾਰਿਆਂ ਤੇ ਕਿਰਪਾ ਕਰੇ, ਜਿੱਥੇ ਨਹੀਂ ਪਿਆ ਉੱਥੇ ਵੀ ਜ਼ਰੂਰ ਮਹਾਰਾਜ ਕਿਰਪਾ ਕਰਨ।